ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ।
ਸਰਦਾਰ ਕੁਲਵੰਤ ਸਿੰਘ ਮਹਿਤੋ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੱਤੂਗਾ ਵੀ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਆ ਗਿਆ ਵੀ ਛਾ ਗਿਆ।
ਹਾਥੀ ਵਾਲਾ ਛਾ ਗਿਆ।
ਆ ਗਿਆ ਵੀ ਆ ਗਿਆ।
ਹਾਥੀ ਵਾਲਾ।
ਸਾਡੀ ਖਾਤਰ ਕੇਸ ਜੋ ਜਿੱਤੇ, ਹੱਕ ਜੋ ਸਾਨੂੰ ਲੈ ਕੇ ਦਿੱਤੇ। ਸਾਡੀ ਖਾਤਰ ਕੇਸ ਜੋ ਜਿੱਤੇ, ਹੱਕ ਜੋ ਸਾਨੂੰ ਲੈ ਕੇ ਦਿੱਤੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਮੜੀ ਜਿੰਦਾਬਾਦ!
ਸਰਦਾਰ ਕੁਲਵੰਤ ਸਿੰਘ ਮਹਿਤੋ ਕੁਲਵੰਤ ਸਿੰਘ ਮਹਿਤੋ ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ
ਜਿੰਦਾਬਾਦ! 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 ਜਿੰਦਾਬਾਦ!
ਸਰਦਾਰ
ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਤਖਤ ਬਦਲ ਦੇ, ਤਾਜ ਬਦਲ ਦੇ। ਤਖਤ ਬਦਲ ਦੇ, ਤਾਜ ਬਦਲ ਦੇ। ਬਹੁਜਨ ਸਮਾਜ ਪਾਰਟੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਰਕੇ ਕੇਸ ਵਿਰੋਧੀ ਹਾਰੇ।
ਨਾਅਰੇ ਲਾਇਓ, ਨਾਅਰੇ।
ਜਿੱਤੇ ਬੜੇ ਮੁਕੱਦਮੇ ਭਾਰੇ, ਕਰਕੇ ਕੇਸ ਵਿਰੋਧੀ ਹਾਰੇ।
ਬੇਈਮਾਨਾਂ ਦਾ ਰਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ।
ਤੇਰੀ ਸੋਚ।
ਬਾਬਾ ਸਾਹਿਬ ਤੇਰੀ ਸੋਚ ਤੇ ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ।
ਤਾਜ ਬਦਲ ਦਿਓ, ਤਾਜ ਬਦਲ ਦਿਓ, ਤਾਜ ਬਦਲ ਦਿਓ।
ਸਰਦਾਰ ਕੁਲਵੰਤ ਸਿੰਘ ਮਹਿਤੋ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ ਮਹਿਤੋ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਐਤਕੀ ਫਿਰ ਹਾਥੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਪਹਿਲਾਂ ਤਾਂ ਘੁਡਾਣੀ ਨਗਰ ਆਉਣ ਤੇ ਆਪ ਜੀ ਦਾ ਸਵਾਗਤ ਕੀਤਾ ਜਾਂਦਾ ਸਾਰੇ ਚੈਨਲਾਂ ਵੱਲੋਂ।
ਮੈਂ ਸਾਰੇ ਚੈਨਲਾਂ ਦਾ ਤੇ ਖਾਸ ਕਰਕੇ ਤੁਹਾਡਾ ਸਰਦਾਰ ਜਗਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਹਰ ਗੱਲ ਨੂੰ ਸੰਗਤ ਦੇ ਵਿੱਚ ਪਹੁੰਚਾਉਂਦੇ ਹੋ ਤੇ ਸਾਰੀ ਸੰਗਤ ਜੋ ਸੁਣ ਰਹੀ ਹੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ ਜੀ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਰੋਡ ਸ਼ੋਅ ਰੱਖਿਆ ਗਿਆ ਸੀ, ਜੋ ਡਾਕਟਰ ਜਸਪ੍ਰੀਤ ਜੀ ਵੱਲੋਂ ਸਾਨੂੰ ਪਹਿਲਾਂ ਦਿੱਤੇ ਪ੍ਰੋਗਰਾਮ ਦੇ ਵਿੱਚ ਸੀ। ਉਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਥਾਨ ਸ਼ਹੀਦੀ ਗੁਰਦੁਆਰਾ ਸਾਹਿਬ ਤੋਂ ਸਵੇਰੇ ਬੇਨਤੀ ਕਰਕੇ ਸਤਿਗੁਰਾਂ ਚਰਨਾਂ 'ਚ ਚੱਲੇ ਤੇ ਉੱਥੋਂ ਹੁੰਦੇ ਹੋਏ ਵੱਖ-ਵੱਖ ਸ਼ਹਿਰਾਂ, ਸਰਹੰਦ ਰੇਲਵੇ ਸਟੇਸ਼ਨ, ਮੰਡੀ ਗੋਬਿੰਦਗੜ੍ਹ, ਖੰਨਾ, ਬੀਜਾ, ਬੀਜੇ ਤੋਂ ਪਿੰਡਾਂ ਪਿੰਡਾਂ ਦੇ ਵਿੱਚ ਵੀ ਇੱਕ ਦੋ ਕੱਢ ਕੇ ਆਏ ਤੇ ਮੁੜ ਕੇ ਅਸੀਂ ਦੋਰਾਹੇ ਵਿੱਚ ਪਹੁੰਚੇ ਤੇ ਦੋਰਾਹੇ ਤੋਂ ਹੁੰਦੇ ਹੋਏ ਹੁਣ ਅਸੀਂ ਤੁਹਾਡੇ ਚਰਨਾਂ 'ਚ ਘੁਡਾਣੀ ਪਹੁੰਚੇ ਹਾਂ। ਤੇ ਸੰਗਤ ਦਾ ਐਡਾ ਵੱਡਾ ਸਹਿਯੋਗ ਮਿਲ ਰਿਹਾ ਹੈ ਕਿ ਸੰਗਤ ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜ ਰਹੀ ਹੈ। ਤੇ ਬਹੁਜਨ ਸਮਾਜ ਪਾਰਟੀ ਨੂੰ ਇਸ ਗੱਲ ਦਾ ਵੀ ਹੌਸਲਾ ਸਾਨੂੰ ਹੁੰਦਾ ਹੈ ਕਿ ਜਦੋਂ ਸਾਡੀਆਂ ਲਾਈਨਾਂ ਲੰਬੀਆਂ ਹੁੰਦੀਆਂ ਨੇ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਆ ਰਿਹਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਬਣੇ, ਤਾਂ ਜਿਹੜੀਆਂ ਪਿੱਛੇ ਦਿੱਕਤਾਂ ਆਈਆਂ ਨੇ, ਜਿਹੜੀਆਂ ਕਿਸੇ ਸਰਕਾਰ ਨੇ ਅੱਜ ਤੱਕ ਛੇੜੀਆਂ ਨਹੀਂ, ਸਿੱਖਿਆ ਦਾ ਪ੍ਰਬੰਧ ਨਹੀਂ ਵਧੀਆ ਹੋਇਆ, ਸਿਹਤ ਸਹੂਲਤਾਂ ਦਾ ਪ੍ਰਬੰਧ ਨਹੀਂ ਵਧੀਆ ਹੋਇਆ, ਬੱਚੇ ਜੋ ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਆ, MA, BA, BTech, MTech ਡਿਗਰੀਆਂ ਚੱਕੀ, ਬੁਰਾ ਹਾਲ ਆ ਬੱਚਿਆਂ ਦਾ, ਜੋ ਉਹਨਾਂ ਦੀ ਨੌਕਰੀ ਦਾ ਪ੍ਰਬੰਧ ਕਰਨ ਲਈ ਕਿਸੇ ਨੇ ਕੁਝ ਨਹੀਂ ਕੀਤਾ। ਐਵੇਂ ਟਾਹਰਾਂ ਮਾਰੀ ਜਾਣੇ ਕਿ ਅਸੀਂ ਜੇ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਪਰ ਅਸੀਂ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਜੇ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਆਉਂਦਾ ਇੰਡੀਆ ਦੇ ਵਿੱਚ, ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੁਮਾਰੀ ਮਾਇਆਵਤੀ ਜੀ ਬਣਦੇ ਆ ਤੇ ਅਸੀਂ ਜਿੱਤ ਕੇ ਇੱਥੋਂ ਜਾਂਦੇ ਹਾਂ, ਤਾਂ ਇਹਨਾਂ ਗੱਲਾਂ ਦਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਜੀ।
ਬਾਈ ਜੀ, ਪਹਿਲਾਂ ਤਾਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਨੇ ਇਸ ਚੀਜ਼ ਦੀਆਂ, ਜਿਹੜਾ ਤੁਸੀਂ ਅੱਜ ਲੈ ਕੇ ਆਏ ਹੋ ਲਾਰਾ, ਉਹ ਬਹੁਤ ਵੱਡੀ ਗੱਲ ਆ ਵੀ ਤੁਸੀਂ ਆਪ ਦੇ ਆਪ ਤੇ ਇਕੱਲੇ ਲੈ ਕੇ ਆਏ ਹੋ। ਅੱਗੇ ਤਾਂ ਆਪਾਂ ਕਿਸੇ ਨਾਲ ਗਠਬੰਧਨ ਕਰਕੇ ਲੈ ਕੇ ਆਉਂਦੇ ਸੀ, ਅੱਜ ਤੁਸੀਂ ਆਪ ਦੇ ਤੌਰ ਤੇ ਆਪ ਦੇ ਬਲਬੂਤੇ ਤੇ ਲੈ ਕੇ ਆਏ ਹੋ, ਉਹ ਤੁਹਾਡੀ ਵੱਡੀ ਅਹਿਮੀਅਤ ਰੱਖਦੀ ਆ। ਕਿਉਂਕਿ ਮੇਰੇ ਨਾਲ ਡਾਕਟਰ ਜਸਪ੍ਰੀਤ ਬੀਜਾ ਜੀ ਖੜ੍ਹੇ ਤੇ ਉਹ ਹਲਕਾ ਪੈਲ ਤੋਂ ਇੰਚਾਰਜ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਕਰਮੀਆਂ ਦਾ, ਖਾਸ ਤੌਰ ਤੇ ਸਰਦਾਰ ਜਗਤਾਰ ਸਿੰਘ ਜੀ ਤੁਹਾਡਾ ਤੇ ਮੇਰਾ ਛੋਟਾ ਵੀਰ ਗੁਰਜੰਟ ਸਿੰਘ ਗੋਸਲਾਂ ਤੋਂ ਤੇ ਸਾਡੇ ਬਿਲਾਸਪੁਰ ਸਾਹਿਬ, ਤੁਹਾਡਾ ਸਾਰੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੱਦਾਂ ਮੇਰੇ ਤੋਂ ਪਹਿਲਾਂ ਮਹਿਤੋ ਸਾਹਿਬ ਨੇ ਦੱਸਿਆ ਕਿ ਅਸੀਂ ਸਵੇਰੇ 7 ਵਜੇ ਤੋਂ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਲਗਾਤਾਰ ਜਿਹੜਾ ਸਾਡਾ ਕਾਫਲਾ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਦੁਰਾਹੇ ਪਹੁੰਚਿਆ ਸੀ ਤੇ ਦੁਰਾਹੇ ਤੋਂ ਅਸੀਂ ਹੋਰ ਕਾਫਲੇ 'ਚ ਵਾਧਾ ਕੀਤਾ ਤੇ ਬਹੁਤ ਵੱਡਾ ਜਿਹੜਾ ਹਜੂਮ ਮੋਟਰਸਾਈਕਲ, ਕਾਰਾਂ, ਜੀਪਾਂ ਤੇ ਹੋਰ ਸਾਧਨਾਂ ਤੇ ਅਸੀਂ ਦੁਰਾਹੇ ਤੋਂ ਪੈਲ, ਪੈਲ ਤੋਂ ਵੱਖ-ਵੱਖ ਪਿੰਡਾਂ 'ਚ ਹੁੰਦੇ ਹੋਏ ਅੱਜ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਘੁਡਾਣੀ ਕਲਾਂ ਵਿਖੇ ਅਸੀਂ ਅੱਜ ਇਸ ਪ੍ਰੋਗਰਾਮ ਦੀ ਸਮਾਪਤੀ ਕੀਤੀ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਦੇਖਣ ਨੂੰ ਮਿਲੀ ਆ ਕਿ ਜੋ ਵੀ ਅੱਜ ਵੱਡਾ ਇਕੱਠ ਆ, ਉਹ ਆਪ ਮੁਹਾਰੇ ਹੋਇਆ ਤੇ ਸਾਰੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਾਧਨਾਂ ਤੇ ਆਪਣੇ ਬਲਬੂਤੇ ਤੇ ਇੱਥੇ ਪਹੁੰਚੇ ਆ। ਤੇ ਮੈਨੂੰ ਯਾਦ ਆ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਇਸ ਧਰਤੀ ਤੇ ਜਿਉਂਦੇ ਸੀ, ਉਹ ਕਿਹਾ ਕਰਦੇ ਸੀ ਕਿ ਬਹੁਜਨ ਸਮਾਜ ਪਾਰਟੀ ਪਹਿਲਾਂ ਜਿਹੜੀ ਆ ਪਹਿਲਾਂ ਹਾਰਨ ਲਈ ਖੜੇਗੀ। ਜਦੋਂ ਅਸੀਂ ਹਾਰਨਾ ਸਿੱਖ ਗਏ, ਫਿਰ ਅਸੀਂ ਹਰਾਉਣ ਲਈ ਖੜਿਆ ਕਰਾਂਗੇ। ਜਦੋਂ ਅਸੀਂ ਕਿਸੇ ਨੂੰ ਹਰਾਉਣ ਜੋਗੇ ਹੋ ਜਾਂਦੇ ਹਾਂ ਤਾਂ ਫਿਰ ਅਸੀਂ ਆਪ ਜਿੱਤਣ ਜੋਗੇ ਵੀ ਹੋ ਸਕਦੇ ਹਾਂ। ਸੋ ਅੱਜ ਜਿਹੜਾ ਮਾਹੌਲ ਆ ਪੰਜਾਬ ਦੇ ਅੰਦਰ, ਉਹ ਅੱਜ ਜਿੱਤਣ ਵਾਲਾ ਮਾਹੌਲ ਆ। ਸੋ ਇਹ ਸਾਰਾ ਜਿਹੜੇ ਲੋਕਾਂ ਦੇ ਨਾਲ ਪੰਜਾਬ ਦੇ ਅੰਦਰ ਜ਼ੁਲਮ, ਅੱਤਿਆਚਾਰ, ਧੱਕਾ ਹੋ ਰਿਹਾ, ਉਹ ਸਾਰੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਅੱਜ ਦੇ ਦੇਸ਼ ਦੇ ਅੰਦਰ ਗਰੀਬਾਂ, ਦਲਿਤਾਂ, ਪਛੜਿਆਂ, ਕਿਸਾਨਾਂ ਦੀ, ਗਰੀਬ ਮਜ਼ਦੂਰਾਂ ਦੀ ਜੇ ਕੋਈ ਰਾਖੀ ਕਰ ਸਕਦਾ ਤਾਂ ਬਹੁਜਨ ਸਮਾਜ ਪਾਰਟੀ ਕਰ ਸਕਦੀ ਆ। ਸੋ ਇਸ ਕਰਕੇ ਇਹ ਜਿਹੜਾ ਇਕੱਠ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ, ਇਹ ਉਹਦਾ ਹੀ ਰਿਜ਼ਲਟ ਆ। ਤੇ ਇਸ ਵਾਰ ਪੰਜਾਬ ਦਾ ਜਿਹੜਾ ਰਿਜ਼ਲਟ ਆ ਉਹ ਹੈਰਾਨ ਕਰਨ ਵਾਲਾ ਹੋਏਗਾ ਤੇ ਇੱਕ ਬਹੁਤ ਵੱਡਾ ਕਰਿਸ਼ਮਾ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਕਰਨ ਜਾ ਰਹੀ ਹੈ।
ਪਿੰਡ ਸਿਉੜਾ, ਪਿੰਡ ਨਿਜ਼ਾਮਪੁਰ, ਜਿੱਥੇ ਵੱਡਾ ਕਹਿਰ ਰੱਬ ਦਾ ਵਰਤਿਆ, ਉੱਥੇ ਪੰਜ ਨਹੀਂ 6 ਜੀ ਐਕਸੀਡੈਂਟ 'ਚ ਮਾਰੇ ਗਏ। ਉਹਨਾਂ ਬੰਦਿਆਂ ਦਾ ਕਹਿਣਾ ਇਹ ਸੀਗਾ ਵੀ ਸਾਡੇ ਕੋਲ ਇਲਾਜ ਕਰਾਉਣ ਨੂੰ 1 ਰੁਪਈਆ ਨੀਗਾ। ਉੱਥੇ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਬੰਦੇ ਨੇ ਵੀ ਜਾ ਕੇ ਉਹਨਾਂ ਦੀ ਸਾਰ ਨਹੀਂ ਲੈਤੀ। ਜਦੋਂ ਅਸੀਂ ਵੀਡੀਓ ਉੱਥੋਂ ਵਾਇਰਲ ਕੀਤੀਆਂ ਤਦ ਭਾਜੜਾਂ ਪਈਆਂ ਸਾਰਿਆਂ ਨੂੰ। ਬਾਈ ਜੀ, ਇੱਕ ਤੁਹਾਨੂੰ ਮੈਸੇਜ ਆ ਜਾਣੀ ਕਿ ਜ਼ਰੂਰ ਨਿਜ਼ਾਮਪੁਰ ਪਿੰਡ ਸਿਉੜਾ ਇਹ ਤਿੰਨ ਪਿੰਡਾਂ ਦੇ ਘੱਟੋ ਘੱਟ ਵੀ 5-6 ਜੀ ਜਾ ਚੁੱਕੇ ਨੇ, ਉਹ ਆਪਣੇ ਐਕਸੀ ਭਾਈਚਾਰੇ ਚੋਂ ਨੇ ਤੇ ਉਹਨਾਂ ਦੇ ਤੁਸੀਂ ਜ਼ਰੂਰ ਦੁੱਖ ਨਾਲ ਸਾਂਝਾ ਕਰਿਓ।
ਮੇਰੀ ਪ੍ਰਤੀਕਰਮ ਜ਼ਰੂਰ ਲੈ ਲਓ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ।
ਮੈਂ ਸ਼ਾਇਦ ਤੁਸੀਂ ਮੇਰੇ ਬਹੁਤ ਵੱਡੇ ਵੀਰ ਸਤਿਕਾਰਯੋਗ ਹੋ, ਸ਼ਾਇਦ ਤੁਹਾਡੀ ਨੌਲੇਜ ਦੇ ਵਿੱਚ ਥੋੜ੍ਹੀ ਜਿਹੀ ਮੈਂ ਵਾਧਾ ਕਰਦਾ।
ਹੂੰ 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 ਹੂੰ
ਜਿਹੜਾ ਉਹ ਪਰਿਵਾਰ ਆ, ਉਹ ਅੱਜ ਦਾ ਨਹੀਂ, ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ, ਬਸਪਾ ਨਾਲ ਨਿੱਜੀ ਤੌਰ 'ਤੇ ਜੁੜਿਆ ਹੋਇਆ, ਪਹਿਲੀ ਗੱਲ।
ਬਿਲਕੁਲ।
ਦੂਜੀ ਗੱਲ, ਅਸੀਂ ਕੱਲ੍ਹ ਸਾਡਾ ਜਿਹੜਾ ਵਫਦ ਆ, ਜਿਹਦੇ ਵਿੱਚ ਮੇਰੇ ਨਾਲ ਸਾਡੇ ਕੱਲ੍ਹ ਅਸੀਂ ਪਰਿਵਾਰ ਨੂੰ ਮਿਲੇ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਹਰਭਜਨ ਸਿੰਘ ਦੁਲਮਾ ਜੀ ਅਤੇ ਹੋਰ ਸਾਡੇ ਜਿਹੜੇ ਸਾਥੀ ਸੀ।
ਹੂੰ
ਅਸੀਂ ਪਰਿਵਾਰ ਨੂੰ ਜਦੋਂ ਮਿਲੇ ਤਾਂ ਪਰਿਵਾਰ ਨੇ ਸਾਨੂੰ ਬੜੇ ਭਰੇ ਮਨ ਦੇ ਨਾਲ ਕਿਹਾ ਕਿ ਸਾਡੀ ਜਿੱਥੇ ਅਸੀਂ ਪੰਜ ਸੰਸਕਾਰ ਕੀਤੇ ਨੇ ਕਿ ਸਾਨੂੰ ਪੈਸਿਆਂ ਦੀ ਦਿੱਕਤ ਆਈ ਆ, ਉੱਥੇ ਜਿਹੜੇ ਸਾਡੇ 13 ਜ਼ਖਮੀ ਨੇ ਗੰਭੀਰ ਹਾਲਾਤ ਦੇ ਵਿੱਚ, ਉਹ ਵੱਖ-ਵੱਖ ਹਸਪਤਾਲਾਂ ਦੇ ਵਿੱਚ ਨੇ, ਕੋਈ ਖਰੜ ਆ, ਕੋਈ ਮੋਹਾਲੀ ਆ, ਕੋਈ ਖੰਨੇ ਆ, ਕੋਈ ਮਲੇਰਕੋਟਲੇ ਆ ਅਤੇ ਕੋਈ ਮਲੌਦ ਆ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਪਏ ਨੇ, ਕੋਈ ਹਾਂ, ਕੋਈ PGI ਪਿਆ, ਕੋਈ ਮਲੇਰਕੋਟਲੇ ਆ, ਕੋਈ ਸਮਰਾਲੇ ਆ। ਹਾਂ,
ਅਤੇ ਦੁਲਮਾ ਸਾਹਿਬ ਇਸ ਗੱਲ ਦੀ ਗਵਾਹੀ ਭਰਨਗੇ, ਉਸੇ ਟਾਈਮ ਪਰਿਵਾਰ ਦੇ ਕੋਲ ਬੈਠੇ ਹੋਏ ਅਸੀਂ ਡੀਸੀ ਸਾਹਿਬ ਨੂੰ, ਮਾਣਯੋਗ ਡੀਸੀ ਸਾਹਿਬ ਨੂੰ ਫੋਨ ਕੀਤਾ ਅਤੇ ਡੀਸੀ ਸਾਹਿਬ ਨੂੰ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਜਿਹੜਾ ਪਰਿਵਾਰ ਆ, ਇਹ ਕੋਈ ਜਾਣਬੁੱਝ ਕੇ ਨਹੀਂ ਕਰ ਰਿਹਾ, ਪਰਿਵਾਰ ਦੇ ਉੱਪਰ ਰੱਬ ਦਾ ਵੱਡਾ ਜਿਹੜਾ ਕਹਿਰ ਢਾਇਆ ਗਿਆ। ਤਾਂ ਡੀਸੀ ਸਾਹਿਬ ਨੇ ਜਦੇ ਡੀਡੀਪੀਓ ਦੀ ਡਿਊਟੀ ਲਾਈ ਅਤੇ ਰੈੱਡ ਕਰਾਸ ਵਾਲਿਆਂ ਦੀ ਡਿਊਟੀ ਲਾਈ। ਇੱਕ ਘੰਟੇ ਦੇ ਅੰਦਰ ਅੰਦਰ, ਤੁਸੀਂ ਪਰਿਵਾਰ ਤੋਂ ਇਹ ਗੱਲ ਪੁੱਛਿਓ, ਇੱਕ ਘੰਟੇ ਦੇ ਅੰਦਰ ਅੰਦਰ ਜ਼ਿਲ੍ਹੇ ਦਾ ਜਿੰਨਾ ਵੀ ਪ੍ਰਸ਼ਾਸਨ ਆ, ਉਹ ਨਿਜ਼ਾਮਪੁਰ ਤੇ ਸਿਉੜੇ ਪਿੰਡ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਸੀ। ਸੋ ਉਹਦੇ ਲਈ ਮੈਂ ਆਪਣੀ ਸਾਡੀ ਦੁਲਮਾ ਸਾਹਿਬ ਦਾ, ਸਾਡੇ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਕੀਤਾ।
ਮੈਂ ਡਾਕਟਰ ਸਾਹਿਬ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਰੱਖਦਾ। ਇੱਥੇ ਕਿੰਨੀ ਸੰਗਤ ਖੜ੍ਹੀ ਆ, ਕੋਈ ਜੱਟ ਭਾਈਚਾਰੇ ਦੇ ਸੱਟ ਲੱਗ ਜਾਵੇ ਜਾਂ ਕੋਈ ਡੈਥ ਹੋ ਜਾਵੇ, ਉਹਨੂੰ 50,000 ਕਲੇਮ ਮੰਗਦਾ, ਕੋਈ 10,000 ਮੰਗਦਾ, ਕੋਈ 20,000 ਮੰਗਦਾ। ਕੋਈ ਜ਼ਹਿਰ ਖਾ ਕੇ ਗੁਜ਼ਰ ਜਾਵੇ ਜਾਂ ਕੋਈ ਦਵਾਈ ਪੀ ਕੇ ਗੁਜ਼ਰ ਜਾਵੇ। ਸਾਡੇ 5 ਜਣਿਆਂ ਦਾ, 6 ਜਣਿਆਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਜੋ ਕੋਈ ਮੁਆਵਜ਼ਾ ਬਣਦਾ ਸਾਡਾ ਦੇਣ ਦਾ ਹੱਕ ਨਹੀਂ ਬਣਦਾ, ਆਪਾਂ ਕਹੀਏ ਨਾ।
ਅਸੀਂ ਡੀਸੀ ਸਾਹਿਬ ਨੂੰ ਕੱਲ੍ਹ ਬੇਨਤੀ ਕੀਤੀ ਆ ਕਿ ਜਿਹੜੇ ਪੰਜ ਮ੍ਰਿਤਕ ਨੇ, ਜਿਹੜੇ ਪਰਿਵਾਰ 6 ਜਿਹੜੇ ਜੀ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਨੂੰ ਘੱਟੋ ਘੱਟ 5 ਲੱਖ ਦਾ ਮੁਆਵਜ਼ਾ ਅਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਘੱਟੋ ਘੱਟ 2 ਲੱਖ ਦਾ ਮੁਆਵਜ਼ਾ, ਅਤੇ ਜਿੰਨੀ ਦੇਰ ਉਹ ਜੇਰੇ ਇਲਾਜ ਨੇ ਉਹਨਾਂ ਦਾ ਇਲਾਜ ਆ ਜਿਹੜਾ ਉਹ ਸਰਕਾਰ ਵੱਲੋਂ ਮੁਫਤ ਹੋਣਾ ਚਾਹੀਦਾ।
6 ਜੀ, 6 ਹੋ ਗਏ, ਬੱਚਿਆਂ ਦੀ ਵੀ ਲਾਸ਼ ਮਿਲ ਗਈ। ਹਾਂ
ਅਤੇ ਮੈਂ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਵੇਗੀ ਕਿ ਡੀਸੀ ਸਾਹਿਬ ਨੇ ਐਗਰੀ ਵੀ ਕੀਤਾ ਇਸ ਗੱਲ ਨੂੰ।
ਬਿਲਕੁਲ।
ਅਤੇ ਅਸੀਂ ਹੋਰ ਵੀ, ਕਿਉਂਕਿ ਅੱਜ ਤੁਸੀਂ ਮੀਡੀਆ ਦੇ ਵਿੱਚ, ਅਖਬਾਰਾਂ ਵਿੱਚ ਵੀ ਦੇਖਿਆ ਹੋਣਾ ਅਤੇ ਅਖਬਾਰਾਂ ਵਿੱਚ ਵੀ ਬਿਆਨ ਲੱਗੇ ਨੇ, ਅਤੇ ਪਰਿਵਾਰ ਦੇ ਨਾਲ, ਕਿਉਂਕਿ ਪਰਸੋਂ ਨੂੰ 1 ਤਰੀਕ ਨੂੰ ਭੋਗ ਆ, ਅਸੀਂ ਉੱਥੇ ਪਰਿਵਾਰ ਨੂੰ ਮਿਲ ਕੇ ਜੇ ਡੀਸੀ ਸਾਹਿਬ ਨੂੰ ਅਸੀਂ ਸਾਰਾ 2 ਤਰੀਕ ਨੂੰ ਅਸੀਂ ਪੂਰਾ ਵਫਦ ਲੈ ਕੇ ਡੀਸੀ ਸਾਹਿਬ ਨੂੰ ਵੀ ਮਿਲਾਂਗੇ ਅਤੇ ਅਸੀਂ ਭਰੋਸਾ ਦਿਵਾਉਂਦੇ ਹਾਂ ਪੂਰੇ ਪੂਰੇ ਹਲਕੇ ਦੇ ਲੋਕਾਂ ਨੂੰ ਕਿ ਅਸੀਂ ਉਸ ਪਰਿਵਾਰ ਦੇ ਨਾਲ ਡਟ ਕੇ ਖੜਾਂਗੇ ਅਤੇ ਜਿੰਨੀ ਵੀ ਸੰਭਵ ਕੋਸ਼ਿਸ਼ ਹੋ ਸਕਦੀ ਆ ਪ੍ਰਸ਼ਾਸਨ ਵੱਲੋਂ ਅਤੇ ਸਾਡੇ ਵੱਲੋਂ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਧੰਨਵਾਦ ਬਾਈ ਜੀ। ਮੈਂ ਤੁਹਾਡੇ ਕੋਲ ਇਹੀ ਚਾਹੁੰਦਾ ਸੀਗਾ, ਜਿਹੜੀ ਗੱਲ ਤੁਸੀਂ ਮੂੰਹੋਂ ਕਹੀ ਆ ਉਹੀ ਗੱਲ ਕਢਾਉਣੀ ਚਾਹੁੰਦਾ ਸੀ, ਕੋਈ ਮੇਰਾ ਕੋਈ ਬੈਨੀਫਿਟ ਨਹੀਂ ਇਹ 'ਚ। ਗੱਲ ਇਹ ਆ ਵੀ ਜਿੱਥੇ ਸਾਡੇ ਭਾਈਚਾਰੇ ਦੀ ਗੱਲ ਹੋਊਗੀ ਉੱਥੇ ਅਸੀਂ ਹਿੱਕ ਤਾਣ ਕੇ ਖੜਾਂਗੇ ਤੇ ਹਿੱਕ ਤਾਣ ਕੇ ਗੱਲ ਕਰਾਂਗੇ, ਕਿਉਂਕਿ ਜਿੱਥੇ ਲੋਕਾਂ ਨੂੰ, ਦੂਜੇ ਲੋਕਾਂ ਨੂੰ ਉੱਥੇ ਮੁਆਵਜ਼ਾ ਮਿਲਦਾ ਤਾਂ ਸਾਡੇ ਲੋਕਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਧੰਨਵਾਦ ਬਾਈ ਜੀ ਤੁਹਾਡਾ, ਦਿਲ ਦੀਆਂ ਗਹਿਰਾਈਆਂ ਚੋਂ TRC Ghudani channel ਤੇ ਲੋਕ ਪੱਖੀ ਮੀਡੀਆ ਪੰਜਾਬ ਤੇ ਆਪਣਾ ਦਾ ਇੰਡੀਆ ਚੈਨਲ ਵੱਲੋਂ ਆਪ ਜੀ ਦਾ ਹਾਰਦਿਕ ਸਵਾਗਤ ਕਰਦੇ ਹਾਂ। ਮਨੋਕਾਮਨਾਵਾਂ ਤੁਹਾਡੀਆਂ ਮਹਾਰਾਜ ਛੇਵੇਂ ਪਾਤਸ਼ਾਹ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੁਲਵੰਤ ਸਿੰਘ ਮਹਿਤੋ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਹਾਥੀ ਵਾਲਾ ਜਿੱਤੂਗਾ। ਆ ਗਿਆ ਵੀ ਛਾ ਗਿਆ, ਹਾਥੀ ਵਾਲਾ ਛਾ ਗਿਆ। ਆ ਗਿਆ ਵੀ ਆ ਗਿਆ, ਹਾਥੀ।